ਗੁਰਮੁਖਾਂ ਅਤੇ ਮਨਮੁਖਾਂ ਦਾ ਮਰਨਾ ਵੱਖਰਾ ਕਿਵੇਂ ਹੁੰਦਾ ਹੈ? ਭਾਈ ਗੁਰਦਾਸ ਜੀ ਸਮਝਾਉਂਦੇ ਆ, ਜਿਵੇਂ ਕਾਗਜ਼ ਗਲ ਜਾਂਦਾ ਪਾਣੀ ਵਿੱਚ ਪੈ ਕੇ, ਪਰ ਘਿਓ ਥੰਧਿਆਈ ਲੱਗੀ ਹੋਵੇ ਤਾਂ ਉਹ ਪਾਣੀ ਵਿੱਚ ਗਲਦਾ ਨਹੀਂ ਹੈ। ਇਸੇ ਪ੍ਰਕਾਰ ਜਿਵੇਂ ਕਰੋੜਾਂ ਮਣ ਰੂੰ ਹੋਵੇ, ਛੋਟੀ ਜਿਹੀ ਚੰਗਿਆੜੀ ਪੈਣ ਨਾਲ ਸੜ ਜਾਂਦੀ ਹੈ, ਪਰ ਤੇਲ ਵਿੱਚ ਮਿਲਾ ਕੇ ਦੀਵੇ ਵਿੱਚੋਂ ਬੱਤੀ ਬਣ ਕੇ ਘੰਟਿਆਂ ਬੱਧੀ ਸੜਦੀ ਨਹੀਂ, ਥੋੜ੍ਹੀ ਜਿਹੀ ਰੂੰ ਵੀ ਜਿਉਂ ਦੀ ਤਿਉਂ ਰਹਿੰਦੀ ਹੈ। ਇਸੇ ਪ੍ਰਕਾਰ ਜਿਵੇਂ ਛੋਟਾ ਜਿਹਾ ਲੋਹਾ ਪਾਣੀ ਉੱਤੇ ਰੱਖਿਆ ਡੁੱਬ ਜਾਂਦਾ, ਖੜਦਾ ਨਹੀਂ, ਪਰ ਲੱਕੜ ਦੀ ਕਿਸ਼ਤੀ ਬਣਾ ਕੇ ਭਾਵੇਂ ਉਹਨੂੰ ਗੰਗਾ ਤੇ ਸਮੁੰਦਰ ਤੋਂ ਪਾਰ ਕਰ ਲਓ, ਉਹ ਲੋਹਾ ਡੁੱਬਦਾ ਨਹੀਂ ਹੈ, ਪਾਰ ਹੋ ਜਾਂਦਾ ਹੈ। ਉਸੇ ਪ੍ਰਕਾਰ ਜਮਾਂ ਅਤੇ ਮੌਤ ਨੇ ਸਾਰੇ ਸੰਸਾਰ ਨੂੰ ਗਰਸਿਆ ਹੋਇਆ, ਪਰ ਉਹੀ ਜਮ ਅਤੇ ਮੌਤ ਗੁਰੂ ਦੇ ਮਿਲਾਪ ਕਰਕੇ ਗੁਰਮੁਖਾਂ ਦੇ ਦਾਸਾਂ ਦੇ ਦਾਸ ਬਣ ਜਾਂਦੇ ਹਨ, ਭਾਵ ਦੁਖਦਾਈ ਨਹੀਂ ਹੁੰਦੇ ਹਨ।